ਆ ਸਵੇਰੇ ਸਵੇਰੇ ਲੋਕ ਪਹੁੰਚੇ ਖੇਤਾਂ ਦੇ ਵਿੱਚ ਔਰ ਖੇਤਾਂ ਦੇ ਵਿੱਚ ਆ ਲੀਹ ਬਣੀ ਵੇਖੀ ਆ। ਪਤਾ ਨਹੀਂ ਲੀਹ ਕਾਹਦੀ ਆ, ਕੀ ਨਹੀਂ ਆ, ਇਹਦੇ ਬਾਰੇ ਜਾਣਕਾਰੀ ਕੋਈ ਨਹੀਂ ਆ। ਔਰ ਦੱਸ ਦਈਏ ਕਿ ਵੀਡੀਓ ਜਦੋਂ ਵਾਇਰਲ ਹੁੰਦੀ ਹੈ, ਜਦੋਂ ਸਾਡੇ ਕੋਲ ਪਹੁੰਚਦੀ ਹੈ, ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਇਹ ਵੀਡੀਓ ਦੇ ਵਿੱਚ ਆਖਰ ਸੱਚ ਕੀ ਆ, ਇਹ ਕਿੱਥੋਂ ਦੀ ਵੀਡੀਓ ਆ, ਕਾਰਨ ਕੀ ਬਣਿਆ, ਕਿਉਂ ਇਹ ਹੋਇਆ। ਅਜੇ ਤੱਕ ਸਾਨੂੰ ਇਹ ਪੱਖ ਸਾਫ਼ ਨਹੀਂ ਨਜ਼ਰ ਆਇਆ। ਲੇਕਿਨ ਸਵੇਰੇ ਸਵੇਰੇ ਜਦੋਂ ਕਿਸਾਨ ਆਪਣੇ ਖੇਤਾਂ ਵਿੱਚ ਪਹੁੰਚਦੇ ਆ ਤਾਂ ਅੱਗੇ ਜਾ ਕੇ ਖੇਤਾਂ ਦੇ ਵਿੱਚ ਲੀਹਾਂ ਪਈਆਂ ਵੇਖਦੇ ਆ ਔਰ ਜਦੋਂ ਇਹ ਖੇਤ ਦਾ ਨੁਕਸਾਨ ਹੋਇਆ ਵੇਖਦੇ ਆ ਤਾਂ ਕਿਸਾਨਾਂ ਦੇ ਵਿੱਚ ਰੋਸ ਜਾਗ ਪੈਂਦਾ ਔਰ ਦੱਸਦੇ ਆ ਕਿ ਮਾਮਲਾ ਜਿਹੜਾ ਵਾ ਉਹ ਕਿਤੇ ਨਿਸ਼ਾਨਦੇਹੀ ਨੂੰ ਲੈ ਕੇ ਔਰ ਸਹਿਮਤੀ ਜਿਹੜੀ ਆ ਉਹ ਪਿੰਡ ਵਾਸੀਆਂ ਤੋਂ ਨਹੀਂ ਲਈ ਗਈ, ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਤੋਂ ਸਹਿਮਤੀ ਨਹੀਂ ਲਈ ਗਈ, ਕਿਸੇ ਪੰਚਾਇਤ ਕੋਲੋਂ ਸਹਿਮਤੀ ਨਹੀਂ ਲਈ ਗਈ ਔਰ ਬਿਨਾਂ ਸਹਿਮਤੀ ਤੋਂ ਹੀ ਇਹਨਾਂ ਦੀ ਜਿਹੜੀ ਆ ਨਿਸ਼ਾਨਦੇਹੀ ਜਿਹੜੀ ਆ ਇਹਨਾਂ ਦੇ ਖੇਤਾਂ ਦੇ ਵਿੱਚ ਦੀ ਕਰ ਦਿੱਤੀ ਗਈ ਆ। ਔਰ ਖੇਤ ਕਿੱਥੇ ਨੇ, ਕੀ ਮਾਮਲਾ ਕੀ ਨਹੀਂ ਆ, ਕਿਹੜੇ ਸ਼ਹਿਰ ਦਾ, ਇਹਦੇ ਬਾਰੇ ਅਜੇ ਜਾਣਕਾਰੀ ਸਾਡੇ ਕੋਲ ਕੋਈ ਨਹੀਂ ਪਹੁੰਚੀ। ਜਿਸ ਕੋਲ ਵੀ ਜਾਣਕਾਰੀ ਹੋਵੇ ਤੇ ਕਮੈਂਟਾਂ ਵਿੱਚ ਜਰੂਰ ਸ਼ੇਅਰ ਕਰਿਓ। ਔਰ ਵੀਡੀਓ ਵੇਖੋ ਤੁਸੀਂ ਕਿ ਕਿਵੇਂ ਇਹ ਲੀਹਾਂ ਪਈਆਂ ਹੋਈਆਂ ਲਗਾਤਾਰ ਖੇਤ ਦੇ ਵਿੱਚ, ਕਿਸਾਨ ਕਦੀ ਇੱਧਰ ਜਾ ਰਹੇ, ਕਦੀ ਉੱਧਰ ਜਾ ਰਹੇ ਆ। ਇਹ ਲੀਹਾਂ ਪਈਆਂ ਕਿਉਂ ਆ, ਕਿਉਂ ਰਸਤੇ ਬਣੇ ਆ, ਇਹਦੇ ਬਾਰੇ ਕੋਈ ਵੀ ਜਾਣਕਾਰੀ ਸਾਡੇ ਕੋਲ ਪੁਖਤਾ ਨਹੀਂ ਪਹੁੰਚੀ। ਔਰ ਜਦੋਂ ਸਾਡੇ ਕੋਲ ਪੁਖਤਾ ਜਾਣਕਾਰੀ ਪਹੁੰਚੇਗੀ ਤੇ ਅਸੀਂ ਇਹ ਵੀਡੀਓ ਨੂੰ ਜ਼ਰੂਰ ਦੁਬਾਰਾ ਤੁਹਾਡੇ ਨਾਲ ਅਪਲੋਡ ਕਰਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ, ਪੂਰੀ ਖਬਰ ਸਾਂਝੀ ਕਰਾਂਗੇ। ਲੇਕਿਨ ਫਿਲਹਾਲ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਪਹੁੰਚੀ। ਜਿੰਨੀ ਕੁ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ, ਜੋ ਅਸੀਂ ਵੀਡੀਓ ਦੇ ਵਿੱਚ ਪੱਖ ਸੁਣਿਆ, ਉਹ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਬੜੀ ਗਲਤ ਹੈ। ਦੂਜੀ ਆਹ ਵੇਖੋ, ਇੱਥੇ ਕਣਕ ਲੱਗੀ, ਫਸਲ ਲੱਗੀ ਕਿਸਾਨਾਂ ਦੀ। ਆਹ ਤੁਸੀਂ ਦੇਖ ਰਹੇ ਹੋ ਕਣਕ ਲੱਗੀ ਹੋਈ ਹੈ ਤੇ ਇਹ ਕਿੱਦਾਂ ਲਤਾੜੀ ਹੈ ਬਿਨਾਂ ਪੁੱਛੇ, ਬਿਨਾਂ ਪਰਮਿਸ਼ਨ ਤੋਂ। ਅੱਛਾ, ਜਿਹੜੀ ਨਿਸ਼ਾਨਦੇਹੀ ਕਰਾਈ ਹੈ, ਇੱਕ ਦਾ ਸਾਈਨ ਨਹੀਂ ਹੋਏਗਾ ਉਹਦੇ ਉੱਪਰ ਬਿਨਾਂ ਇਤਲਾਹ ਤੋਂ। ਕਮ ਸੇ ਕਮ ਤੁਸੀਂ ਪੰਚਾਇਤ ਨੂੰ ਦੱਸੋ ਕਿ ਪਿੰਡ ਦੇ ਵਿੱਚ ਇਤਲਾਹ ਦਿਓ ਲੋਕਾਂ ਨੂੰ ਕਿ ਸਾਰੇ ਪਹੁੰਚਣ, ਪੂਰਾ ਪਿੰਡ ਉੱਥੇ ਖੜਾ ਹੋਵੇ, ਜਿਨ੍ਹਾਂ ਦੀ ਪੈਲੀਆਂ ਉੱਥੇ ਹੈਗੀਆਂ ਨੇ। ਠੀਕ ਹੈ ਜੀ, ਉਹ ਹੋਣਾ ਚਾਹੀਦਾ ਜ਼ਰੂਰੀ। ਆਹ ਦੇਖੋ। ਠੀਕ ਹੈ, ਆਹ ਦੇਖੋ, ਬੁਰਜੀ ਲੱਗੀ ਹੈ ਨਾ ਇੱਥੇ। ਠੀਕ ਹੈ, ਆਹ ਦੇਖੋ, ਇਹਨਾਂ ਦੀ ਕਣਕ ਹੈ ਤੇ ਸਾਰੀ ਕਣਕ ਮਿਹਨਤ ਦਿੱਤੀ ਹੈ ਇੱਥੋਂ। ਆਹ ਚੀਜ਼ ਉਗਾਉਣ ਵਾਸਤੇ ਕਿੰਨਾ ਵਕਤ ਲੱਗਦਾ? ਸਰਕਾਰਾਂ ਤੇ ਕਹਿ ਰਹੀਆਂ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ। ਮੰਤਰੀ ਸਾਹਿਬ, ਕੀ ਆਹੀ ਦਿਨ ਦੇਖਣੇ ਸੀਗੇ? ਹੈਂ ਜੀ? ਧੱਕਾ ਤੁਹਾਡੇ ਰਾਜ ਦੇ ਵਿੱਚ ਸ਼ਰੇਆਮ ਧੱਕਾ ਹੋ ਰਿਹਾ। ਅਸੀਂ ਤਾਂ ਬੜੇ ਮਾਣ ਨਾਲ ਕਹਿੰਦੇ ਹਾਂ ਕਿ ਸਾਡੇ ਮੰਤਰੀ ਸਾਹਿਬ ਧੱਕਾ ਕਿਸੇ ਨਾਲ ਨਹੀਂ ਹੋਣ ਦਿੰਦੇ। ਹੁਣ ਦੇਖੋ, ਅਸੀਂ ਵੀ ਉਡੀਕ ਕਰ ਰਹੇ ਹਾਂ। ਦੇਖੋ, ਅੱਗੇ ਤੱਕ ਤੁਸੀਂ ਦੇਖ ਰਹੇ ਹੋ, ਸਾਰਾ ਨਾਲ ਨਾਲ ਪੂਰੀ ਕਣਕ ਨੂੰ।
4-5 ਕਿੱਲੇ ਦੀ ਵਾੜ ਹੈ, ਸਿੱਧੀ ਵਿੱਚੋਂ ਲੰਘਦੇ ਗਏ ਆ ਬਿਨਾਂ ਮਤਲਬ ਤੋਂ।
ਉਹ ਦੱਸ ਰਹੇ ਨੇ ਕਿ 4-5 ਕਿੱਲੇ ਦੀ ਵਾੜ ਹੈ ਇਹ।
ਹਾਂ ਹਾਂਜੀ। ਵਿੱਚੋਂ ਕਿੱਡੀ ਕਿੱਡੀ ਕਣਕ ਹੋਈ ਦੀ ਹੈ, ਸਾਰੀ ਖਰਾਬ ਕਰਤੀ ਇਹਨਾਂ ਨੇ।
ਐਸਡੀਓ ਤੇ ਜੇਈ ਦੀ ਮੌਜੂਦਗੀ 'ਚ ਹੋਇਆ ਸਭ ਕੁਝ।
ਹਾਂ, ਐਸਡੀਓ ਤੇ ਜੇਈ ਦੀ ਮੌਜੂਦਗੀ ਦੇ ਵਿੱਚ ਤੇ ਬਿਨਾਂ ਇਤਲਾਹ, ਕੋਈ ਜ਼ਿਮੀਂਦਾਰ ਇੱਥੇ ਹੈ ਨਹੀਂ ਹੈ ਜੀ। ਤੇ ਹੁਣ ਜਦੋਂ ਜ਼ਿਮੀਂਦਾਰਾਂ ਨੂੰ ਪਤਾ ਲੱਗਾ ਤੇ ਵਿਚਾਰੇ ਸਵੇਰੇ ਤੜਕੇ ਦੇ ਸਵਖਤੇ ਦੇ ਇੱਥੇ ਧੁੰਦ ਦੇ ਵਿੱਚ ਇੱਧਰ ਆਏ ਨੇ ਆਪਣੀ ਦੇਖਣ ਦੇ ਲਈ ਕਿੰਨਾ ਨੁਕਸਾਨ ਹੋਇਆ। ਤੇ ਬੜਾ ਦਿਲ ਦੁਖਦਾ ਜਦੋਂ ਇਦਾਂ ਦੇ ਨੁਕਸਾਨ ਦੇਖਦੇ ਆ ਕਿ ਸਾਰੇ ਪਾਸੋਂ ਕਿਸਾਨਾਂ ਨੂੰ ਹੀ ਮਾਰ ਹੈ। ਠੀਕ ਹੈ ਜੀ, ਇਹ ਪੈਸੇ ਖਾਣ ਦੇ ਚੱਕਰ ਦੇ ਵਿੱਚ ਇਹਨਾਂ ਨੂੰ ਤੇ ਕੋਈ ਫਰਕ ਨਹੀਂ ਪੈ ਰਿਹਾ, ਇਹਨਾਂ ਫਿਰ ਵੀ ਪੈਸੇ ਖਾ ਲੈਣੇ ਆ, ਪਰ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੈ, ਇਹਦੀ ਭਰਪਾਈ ਕੌਣ ਕਰੇਗਾ? ਇਸ ਵਕਤ ਅਸੀਂ ਹੁਣ ਖੇਤਾਂ ਦੇ ਵਿੱਚ ਆ ਗਏ ਜਿੱਥੋਂ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਹੈ ਜੀ। ਆਹ ਵੇਖੋ। ਅੱਛਾ, ਇਹ ਕਿੱਥੋਂ ਦਾ ਰੂਲ ਹੈ ਕਿ ਫਸਲ ਲੱਗੀ ਦੇ ਵਿੱਚ ਤੁਸੀਂ ਨਿਸ਼ਾਨਦੇਹੀ ਕਰ ਰਹੇ ਹੋ? ਠੀਕ ਹੈ ਜੀ, ਇੱਕ ਤਾਂ ਪਹਿਲਾਂ ਆਹ ਚੀਜ਼।